ਸਿਰ ਤੇ ਕਰਜ਼ਾ ਚੜ੍ਹ ਗਿਆ ਹੈ, ਘਰ ਵਿੱਚ ਬਰਕਤ ਨਹੀਂ ਰਹਿੰਦੀ, ਬਹੁਤ ਕਮਾਈ ਕਰਦੇ ਹੋ ਪਰ ਕਮਾਈ ਦੇ ਵਿੱਚ ਕਦੇ ਵੀ ਵਾਧਾ ਨਹੀਂ ਹੋ ਰਿਹਾ। ਦਿਨ ਰਾਤ ਡੰਗਰਾਂ ਵਾਂਗੂ ਕਮਾਉਂਦੇ ਆ ਪਰ ਬਚਤ ਘਰ ਵਿੱਚ ਕੁਝ ਨਹੀਂ ਰਹਿੰਦੀ। ਅੱਜ ਮੈਂ ਤੁਹਾਨੂੰ ਕੁਝ ਅਜਿਹਾ ਤਰੀਕਾ ਦੱਸੂੰਗੀ ਜਿਹਦੇ ਨਾਲ ਤੁਹਾਡੀ ਕੀਤੀ ਹੋਈ ਕਮਾਈ ਨੂੰ ਚਾਰ ਗੁਣਾ ਬਰਕਤ ਵਾਹਿਗੁਰੂ ਜੀ ਲਾਉਣਗੇ। ਇੱਕ ਵਾਰ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ, ਚੰਗੀ ਲੱਗੀ ਤਾਂ ਲਾਈਕ ਕਮੈਂਟ ਵੀ ਕਰਨਾ ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਨਾ। ਤੇ ਸਭ ਤੋਂ ਪਹਿਲਾਂ ਆਪਾਂ ਨੇ ਕਰਨਾ ਕੀ ਹੈ, ਜਿਹੜੀਆਂ ਕਿ ਆਪਾਂ ਘਰ ਦੇ ਵਿੱਚ ਬਰਕਤ ਖਤਮ ਹੋ ਚੁੱਕੀ ਹੈ ਉਹਨੂੰ ਵਾਪਸ ਲਿਆਉਣ ਲਈ ਥੋੜ੍ਹਾ ਜਿਹਾ ਕੰਮ ਅੱਜ ਮੇਰੀਆਂ ਭੈਣਾਂ ਵਾਸਤੇ, ਇਹ ਕੰਮ ਤੁਸੀਂ ਜ਼ਰੂਰ ਕਰਨਾ, ਫਿਰ ਦੇਖਣਾ ਬਰਕਤ। ਹੈਲੋ ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੀ ਹੈ ਕਿ ਪਹਿਲਾਂ ਸਮੇਂ ਦੇ ਵਿੱਚ ਬਜ਼ੁਰਗ ਜਿਹੜੀਆਂ ਘਰ ਦੀਆਂ ਔਰਤਾਂ ਹੁੰਦੀਆਂ ਸੀਗੀਆਂ, ਉਹ ਆਪਣੀ ਨੂੰਹ ਨੂੰ, ਆਪਣੀ ਧੀ ਨੂੰ ਇਸ ਤਰੀਕੇ ਨਾਲ ਸਿਖਾਉਂਦੀਆਂ ਹੁੰਦੀਆਂ ਸੀਗੀਆਂ ਕਿ ਪੁੱਤ ਤੂੰ ਇਹ ਕੰਮ ਕਰੀਂ ਤਾਂ ਦੇਖੀਂ ਤੁਹਾਡੇ ਘਰ ਦੇ ਵਿੱਚ ਕਿਵੇਂ ਬਰਕਤਾਂ ਹੋਣਗੀਆਂ। ਅੱਗੇ ਬਹੁਤ ਇਦਾਂ ਦੀ ਰੋਕ ਟੋਕ ਹੁੰਦੀ ਸੀ, ਜਿਵੇਂ ਕਿ ਹੱਥ ਦੇ ਉੱਪਰ ਆਪਾਂ ਇਦਾਂ ਰੋਟੀ ਬਣਾਉਣੀ ਆ ਨਾ, ਤੇ ਮੇਰੇ ਨਾ ਮੰਮੀ ਹੋਰੀ ਦੱਸਦੇ ਹੁੰਦੇ ਸੀਗੇ ਕਿ ਦਾਦਾ ਜੀ ਮੇਰੇ ਕਹਿੰਦੇ ਹੁੰਦੇ ਸੀਗੇ ਵੀ ਭਾਈ ਤੂੰ ਰੋਟੀਆਂ ਪਕਾ ਰਹੀ ਹੈ ਜਾਂ ਲੋਕਾਂ ਨੂੰ ਸੁਣਾ ਰਹੀ ਹੈ, ਹਨਾ, ਵੀ ਇਸ ਤਰੀਕੇ ਦੇ ਬਜ਼ੁਰਗ ਹੁੰਦੇ ਸੀ। ਅੱਜ ਕੱਲ੍ਹ ਤਾਂ ਹਨਾ ਵੀ ਕੋਈ ਰੋਕ ਟੋਕ ਵੀ ਨਹੀਂ ਹੈਗੀ, ਸਾਰੇ ਕਾਸੇ ਦੇ ਆਪਾਂ ਖੁਦ ਪ੍ਰਧਾਨ ਆ ਹਨਾ, ਫਿਰ ਵੀ ਆਪਾਂ ਪਤਾ ਨਹੀਂ ਕਿਉਂ ਹਰ ਟਾਈਮ ਦੁਖੀ ਰਹਿੰਦੇ ਆ। ਅਕਸਰ ਮੈਂ ਤੁਹਾਨੂੰ ਕਹਿਣੀ ਹੁੰਦੀ ਹਾਂ ਵੀ ਆਪਣੇ ਘਰਾਂ ਦੇ ਵਿੱਚੋਂ ਬਰਕਤਾਂ ਜਾਣ ਦਾ ਮੇਨ ਕਾਰਨ ਇਹੀ ਹੈ ਕਿ ਆਪਾਂ ਨਾ ਪੁੱਛਦੇ ਹਾਂ ਘਰ ਦੇ ਵਿੱਚ ਸਵੇਰੇ ਸਵੇਰੇ, ਜਿਵੇਂ ਕਿ ਆਪਣੇ ਖਾਣਾ ਬਣਾਉਣਾ ਹਨਾ, ਆਪਾਂ ਪੁੱਛਦੇ ਹਾਂ ਵੀ ਹਾਂ ਤੂੰ ਕਿੰਨੀ ਰੋਟੀ ਖਾਏਂਗਾ, ਤੂੰ ਕਿੰਨੇ ਫੁਲਕੇ ਖਾਏਂਗਾ, ਤੂੰ ਕਿੰਨੇ, ਹਨਾ, ਆਪਾਂ ਗਿਣ ਕੇ ਨਾ ਉਦਾਂ ਹੀ ਬਣਾਉਣੇ ਆ ਤੇ ਆਪਾਂ ਨੂੰ ਇਹ ਹੁੰਦਾ ਵੀ ਅੱਧੀ ਰੋਟੀ ਬਚ ਨਾ ਜਾਵੇ। ਤੇ ਕਈ ਭੈਣ ਭਰਾ ਮੈਨੂੰ ਕਮੈਂਟ ਵੀ ਕਰ ਸਕਦੇ ਆ ਹਨਾ, ਮੈਸੇਜ ਵੀ ਕਰ ਸਕਦੇ ਆ, ਕਿਉਂਕਿ ਮੇਰੇ ਮਾਸੀਆਂ ਸ਼ਹਿਰ 'ਚ ਰਹਿੰਦੀਆਂ ਨੇ, ਸੰਗਰੂਰ ਨੇ, ਇੱਕ ਪਾਤੜਾਂ ਨੇ ਹਨਾ, ਵੀ ਸਾਡੇ ਰਿਸ਼ਤੇਦਾਰੀਆਂ ਵੀ ਸ਼ਹਿਰਾਂ ਦੇ ਵਿੱਚ ਵੀ ਕਾਫੀ ਨੇਗੀਆਂ। ਤੇ ਉੱਥੇ ਨਾ ਕਈ ਵਾਰੀ ਹੁੰਦਾ ਵੀ ਹਾਂ ਅੱਜ ਰੋਟੀ ਬਚ ਗਈ ਤੇ ਪਿੰਡਾਂ ਵਾਲੇ ਤਾਂ ਮੈਸਾਂ ਨੂੰ ਪਾ ਦਿੰਦੇ ਆ ਹਨਾ, ਹੋਰ ਕੋਈ ਡੰਗਰ ਪਸ਼ੂ ਫਿਰਦੇ ਹੁੰਦੇ ਉਹਨਾਂ ਨੂੰ ਪਾ ਦਿੰਦੇ, ਵੀ ਸ਼ਹਿਰਾਂ ਵਾਲੇ ਰੋਟੀਆਂ ਦਾ ਕੀ ਕਰਨ। ਵੀ ਦੇਖੋ ਇਹ ਇੱਕ ਬਹਾਨੇ ਆ ਹਨਾ, ਵੀ ਰੋਟੀ ਜੇ ਆਪਣੇ ਕੋਲੇ ਬਚ ਜੂਗੀ ਤਾਂ ਸ਼ਹਿਰਾਂ ਦੇ ਵਿੱਚ ਵੀ ਬਹੁਤ ਵਿਚਾਰੇ ਇਦਾਂ ਦੇ ਨੇ ਜਿਹੜੇ ਕਿ ਭੁੱਖੇ ਨੇ, ਜਿਨ੍ਹਾਂ ਨੂੰ ਦੋ ਟਾਈਮ ਦੀ ਰੋਟੀ ਨਸੀਬ ਨਹੀਂ ਹੁੰਦੀ ਹੈਗੀ। ਤੇ ਕਈ ਜਿਵੇਂ ਕਿ ਜਾਨਵਰ ਨੇਗੇ, ਕੁੱਤੇ, ਬਿੱਲੇ, ਮੱਝ, ਗਾਵਾਂ ਹਨਾ, ਬਹੁਤ ਫਿਰਦੀਆਂ ਹੁੰਦੀਆਂ ਨੇ ਜਿਹੜੀਆਂ ਨੂੰ ਕਿ ਆਪਾਂ ਢਿੱਡ ਭਰ ਸਕਦੇ ਆ। ਠੀਕ ਆ ਵੀ ਆਪਾਂ ਉਹਨਾਂ ਨੂੰ ਰੱਜਵਾਂ ਨਹੀਂ ਦੇ ਸਕਦੇ, ਪਰ ਉਹਨਾਂ ਦੀ ਦਿੱਤੀ ਹੋਈ ਸੀਸ, ਕਹਿੰਦੇ ਨੇ, ਕਹਿੰਦੇ ਕਿਸੇ ਨੂੰ ਨਾ ਤੂੰ ਚਾਹੇ ਸੋਨੇ ਦੇ ਨਾਲ ਲੱਦ ਦੇ, ਚਾਹੇ ਤੂੰ ਪੈਸੇ ਦੇ ਨਾਲ ਲੱਦ ਦੇ, ਪਰ ਉਹਦੀ ਅੰਦਰੋਂ ਜਿਹੜੀ ਰੂਹ ਹੈ ਉਹ ਤੈਨੂੰ ਕਦੇ ਅਸੀਸ ਨਹੀਂ ਦਿੰਦੀ। ਇੱਕ ਵਾਰ ਦੀ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਸਾਖੀ ਸੁਣਾਉਣੀ ਆ। ਇੱਕ ਵਾਰ ਨਾ ਇੱਕ ਰਾਜੇ ਨੂੰ ਕੋਹੜ ਹੋ ਗਿਆ ਤੇ ਉਹ ਕਿਸੇ ਮਹਾਂਪੁਰਸ਼ਾਂ ਕੋਲੇ ਚਲੇ ਗਿਆ। ਉਹਨੇ ਬਹੁਤ ਦਵਾਈਆਂ ਖਾਧੀਆਂ, ਬਹੁਤ ਉਹਨੇ ਵੈਦਾਂ ਤੋਂ, ਡਾਕਟਰਾਂ ਤੋਂ ਇਲਾਜ ਕਰਵਾਇਆ, ਕਿਸੇ ਤੋਂ ਕੋਈ ਉਹਦਾ ਫਰਕ ਨਾ ਪਿਆ। ਤੇ ਉਹ ਕਿਸੇ ਮਹਾਂਪੁਰਸ਼ਾਂ ਕੋਲੇ ਚਲਿਆ ਗਿਆ, ਜਿਵੇਂ ਅੱਗੇ ਕਿ ਰਿਸ਼ੀ ਮੁਨੀ ਹੁੰਦੇ ਸੀਗੇ, ਉਹਨਾਂ ਕੋਲੇ ਚਲਿਆ ਗਿਆ। ਤੇ ਉਹਨਾਂ ਨੂੰ ਜਾ ਕੇ ਕਹਿੰਦਾ ਕਹਿੰਦਾ ਵੀ ਮੈਂ ਨਾ ਰੋਗ ਤੋਂ ਗ੍ਰਸਤ ਹਾਂ, ਵੀ ਮੇਰਾ ਇਹ ਰੋਗ ਕਿਤੋਂ ਠੀਕ ਨਹੀਂ ਹੋ ਰਿਹਾ, ਵੀ ਮੈਂ ਹੁਣ ਨਹੀਂ ਬਚਦਾ। ਤਾਂ ਮਹਾਂਪੁਰਸ਼ਾਂ ਨੇ ਕਿਹਾ ਵੀ ਤੈਨੂੰ ਨਾ ਕਿਸੇ ਦੀ ਆਤਮਾ ਦਾ ਮਤਲਬ ਕਿ ਦੁੱਖ ਲੱਗਿਆ ਹੋਇਆ, ਕਿਸੇ ਨੇ ਤੈਨੂੰ ਵਰ ਸਰਾਪ ਦਿੱਤਾ ਹੋਇਆ, ਵੀ ਤਾਂ ਇਹ ਤੇਰਾ ਰੋਗ ਠੀਕ ਨਹੀਂ ਹੋ ਰਿਹਾ ਹੈਗਾ।
ਉਹ ਕਹਿੰਦਾ ਵੀ ਫਿਰ ਇਹ ਠੀਕ ਕਿਵੇਂ ਹੋਊਗਾ? ਤਾਂ ਮਹਾਂਪੁਰਸ਼ਾਂ ਨੇ ਉਹਨੂੰ ਕਿਹਾ, ਕਹਿੰਦੇ ਵੀ ਤੂੰ ਕਿਸੇ ਦੀ ਨਾ ਆਤਮਾ ਨੂੰ ਖੁਸ਼ ਕਰ। ਤਾਂ ਰਾਜੇ ਨੇ ਕੀ ਕੀਤਾ, ਕਿਉਂਕਿ ਰਾਜਾ ਤੀ ਆਪਾਂ ਨੂੰ ਇਹੀ ਹੁੰਦਾ ਵੀ ਹਾਂ ਮੈਂ ਬਹੁਤ ਅਮੀਰ ਹਾਂ, ਮੈਂ ਕੁਝ ਵੀ ਖਰੀਦ ਸਕਦਾ ਧਨ ਦੌਲਤ ਦੇ ਨਾਲ, ਹਨਾ। ਜਿਵੇਂ ਕਿ ਆਪਾਂ ਹੁਣ ਆਪਣੇ ਰਿਸ਼ਤੇਦਾਰਾਂ 'ਚ ਆਪਣੇ ਬੱਚਿਆਂ ਦੇ ਬੱਚਿਆਂ ਦੇ ਕਿਸੇ ਦੇ ਵਿਆਹ ਕਰਦੇ, ਆਪਾਂ ਕਹਿੰਦੇ ਵੀ ਸਭ ਤੋਂ ਅਮੀਰ ਮੈਂ ਆ, ਵੀ ਮੈਂ ਇੰਨਾ ਇੰਨਾ ਪੈਸਾ ਉਹਦੇ ਸਹੁਰਿਆਂ ਨੂੰ ਦਿੱਤਾ, ਐਂ ਕਰਿਆ ਐਂ ਕਰਿਆ, ਪਰ ਉਹ ਤੁਹਾਨੂੰ ਅਸੀਸ ਨਹੀਂ ਦਿੰਦੇ। ਉਹਨਾਂ ਤੁਹਾਡੇ ਸਮਕਾ ਸਮਾਨ ਤੇ ਨੀਤ ਰਹਿੰਦੀ ਹੈ, ਅਸੀਸ ਨਹੀਂ ਮਿਲਦੀ ਤੁਹਾਨੂੰ ਉਸ ਚੀਜ਼ ਦੀ, ਹਨਾ। ਤੇ ਕਹਿਣ ਤੋਂ ਭਾਵ ਮੇਰਾ ਵੀ ਜਦੋਂ ਉਹਨੇ ਰਾਜੇ ਨੇ ਸੋਚਿਆ ਵੀ ਮੈਨੂੰ ਅਸੀਸ ਦੀ ਕੀ ਘਾਟ ਹੈਗੀ, ਉਹਨੇ ਆਪਦੇ ਭੰਡਾਰੇ ਖੋਲ੍ਹਤੇ, ਜਿਹੜੇ ਕਿ ਉਹਨਾਂ ਦੇ ਖਜ਼ਾਨੇ ਹੁੰਦੇ ਨੇ ਹਨਾ, ਉਹ ਖੋਲ੍ਹਤੇ ਵੀ ਜਿਹਨੂੰ ਜੋ ਚੀਜ਼ ਚਾਹੀਦੀ ਆ ਉਹ ਲੈ ਜਾਓ ਹਨਾ। ਤੇ ਜਿਹੜੇ ਵਿਚਾਰੇ ਗਰੀਬ ਸੀਗੇ ਆਏ, ਉਹ ਨਾ ਕੋਈ ਕੱਪੜਿਆਂ 'ਚ ਬੰਨ੍ਹ ਬੰਨ੍ਹ ਕੇ ਲੈ ਜਾਂਦੇ ਹੁੰਦੇ ਅੱਗੇ, ਉਹ ਬੰਨ੍ਹ ਬੰਨ੍ਹ ਕੇ ਲੈ ਗਏ। ਪਰ ਕਿਸੇ ਦੀ ਵੀ ਆਤਮਾ ਖੁਸ਼ ਨਹੀਂ, ਕਿਉਂਕਿ ਹਰੇਕ ਦੇ ਮਨ ਦੇ ਵਿੱਚ ਇਹ ਹੁੰਦਾ ਸੀਗਾ ਵੀ ਲੈ ਜੇ ਮੈਨੂੰ ਪਤਾ ਹੁੰਦਾ ਮੈਂ ਹੋਰ ਦੋ ਲਿਆਉਂਦਾ, ਜੇ ਮੈਨੂੰ ਪਤਾ ਹੁੰਦਾ ਮੈਂ ਆਪਦੇ ਘਰਦਿਆਂ ਨੂੰ ਵੀ ਨਾਲ ਲਿਆਉਂਦਾ, ਜੇ ਮੈਨੂੰ ਪਤਾ ਹੁੰਦਾ ਮੈਂ ਹੋਰ ਲੈ ਜਾਂਦਾ ਚੱਕ ਕੇ, ਮੇਰਾ ਤਾਂ ਕੱਪੜਾ ਛੋਟਾ ਰਹਿ ਗਿਆ ਹਨਾ। ਵੀ ਹਰ ਇੱਕ ਦੀ ਨੀਤ ਰਹੀ, ਪਰ ਉਹਦੇ ਵਿੱਚ ਅਸੀਸ ਕਿਸੇ ਨੇ ਨਹੀਂ ਦਿੱਤੀ ਵੀ ਰਾਜੇ ਨੂੰ ਅਸੀਸ ਲੱਗੇ। ਅਸੀਸ ਦੇ ਵਿੱਚ, ਦੁਆ ਦੇ ਵਿੱਚ, ਬਲੈਸਿੰਗ ਦੇ ਵਿੱਚ ਇੰਨੀ ਤਾਕਤ ਹੈ ਨਾ। ਜਿਵੇਂ ਕਿ ਅੱਗੇ ਆਪਾਂ ਜਦੋਂ ਉੱਠਦੇ ਹੁੰਦੇ ਸੀਗੇ, ਨੂੰਹਾਂ ਘਰ ਦੀਆਂ ਜਾਂ ਆਪਣੇ ਬਜ਼ੁਰਗ ਆਉਂਦੇ ਹੁੰਦੇ, ਕਈ ਮਹਾਂਪੁਰਸ਼ ਘਰੇ ਆਉਂਦੇ, ਆਪਾਂ ਉਹਨਾਂ ਦੇ ਪੈਰੀਂ ਹੱਥ ਲਾਉਂਦੇ। ਪੈਰੀਂ ਹੱਥ ਲਾਉਣ ਦਾ ਭਾਵ ਹੁੰਦਾ ਸੀਗਾ ਵੀ ਉਹਨਾਂ ਦਾ ਸਤਿਕਾਰ ਕਰਨਾ, ਤੇ ਉਹ ਖੁਸ਼ ਹੋ ਕੇ ਕਿੰਨੀਆਂ ਅਸੀਸਾਂ ਦਿੰਦੇ ਹੁੰਦੇ ਸੀ, ਤੂੰ ਦੁੱਧੀ ਨਹਾਵੇਂ ਪੁੱਤੀ ਵਸੇ, ਤੂੰ ਵੱਡਾ ਅਫਸਰ ਹੋਵੇਂ, ਤੂੰ ਨੌਕਰੀ ਦੇ ਵਿੱਚ ਹਨਾ ਹੋਵੇਂ, ਤੈਨੂੰ ਜਿਵੇਂ ਕਿ ਸਾਡੇ ਬੇਬੇ ਜੀ ਨੇ ਹਨਾ, ਜਦੋਂ ਮੈਂ ਉਹਨਾਂ ਦੇ ਕਈ ਵਾਰੀ ਪੈਰੀਂ ਹੱਥ ਲਾਉਣੀ ਆ ਨਾ, ਤਾਂ ਉਹ ਮੈਨੂੰ ਅਸੀਸ ਦਿੰਦੇ ਹੁੰਦੇ ਨੇ, ਤੇਰਾ ਜਿਵੇਂ ਕਿ ਸਿਰ ਦਾ ਸਾਈਂ ਹੈ ਨਾ, ਵੀ ਉਹਦੀ ਲੰਬੀ ਉਮਰ ਹੋਵੇ, ਤੁਹਾਡੇ ਜੋੜੀ ਨੂੰ ਹਨਾ ਸਲਾਮਤ ਰੱਖੇ ਵਾਹਿਗੁਰੂ, ਤੁਹਾਡੇ ਬੱਚਿਆਂ ਨੂੰ। ਮੇਰੀ ਗੁੜੀਆ ਹੋ ਰਹੀ ਜਦੋਂ ਸਤਿ ਸ਼੍ਰੀ ਅਕਾਲ ਬੁਲਾਉਂਦੇ ਆ ਕਿ ਉਹ ਕਰਨ ਜਾਂਦੇ ਆ, ਪੇਪਰ ਦੇਣ ਵਗੈਰਾ ਜਾਂਦੇ ਆ ਸਕੂਲ ਹਨਾ, ਤਾਂ ਉਹਨਾਂ ਨੂੰ ਬੜੀਆਂ ਅਸੀਸਾਂ, ਤੁਸੀਂ ਫਸਟ ਆਵੋ, ਤੁਹਾਨੂੰ ਵਾਹਿਗੁਰੂ ਜੀ ਹਨਾ ਤਰੱਕੀਆਂ ਬਖਸ਼ਣ। ਦੇਖੋ ਉਹਨਾਂ ਨੂੰ ਤਾਂ ਕੁਝ ਨਹੀਂ ਮਿਲਣ ਵਾਲਾ, ਇੱਕ ਪਿਆਰ ਵੀ ਹਾਂ ਸਤਿਕਾਰ ਵਜੋਂ ਆਪਾਂ ਨੂੰ ਇੰਨੀਆਂ ਅਸੀਸਾਂ ਮਿਲ ਜਾਂਦੀਆਂ ਨੇ, ਪਤਾ ਨਹੀਂ ਵੀ ਹਨਾ ਉਹੀ ਅਸੀਸਾਂ ਤਾਰੀ ਜਾਂਦੀਆਂ ਨੇਗੀਆਂ। ਤੇ ਅਕਸਰ ਜੋ ਮੇਰਾ ਕਹਿਣ ਦਾ ਭਾਵ ਸੀ ਕਿ ਜੋ ਮੈਂ ਤੁਹਾਨੂੰ ਸਮਝਾਉਣਾ ਚਾਹੁੰਦੀ ਹਾਂ ਨਾ, ਉਹ ਥੋੜਾ ਜਿਹਾ ਵਿਸਥਾਰ ਦੇ ਨਾਲ ਸਮਝਾ ਕੇ ਨਾ ਸਮਝ ਆ ਜਾਂਦੀ ਹੈਗੀ ਹੈ ਨਾ। ਕਈ ਭੈਣ ਭਰਾ ਮੈਨੂੰ ਕਹਿੰਦੇ ਨੇ ਦੀਦੀ ਤੁਸੀਂ ਵੀਡੀਓ ਲੰਬੀ ਲੈ ਜਾਂਦੇ। ਦੇਖੋ ਲੰਬੀ ਲਿਜਾਣ ਦਾ ਉਹ ਨਾਲ ਤੁਹਾਡਾ ਕੋਈ ਨੁਕਸਾਨ ਨਹੀਂ ਹੁੰਦਾ, ਉਹਦੇ ਨਾਲ ਕਿਸੇ ਨਾ ਕਿਸੇ ਨੂੰ ਕੁਝ ਨਾ ਕੁਝ ਸਿੱਖਣ ਨੂੰ ਹੀ ਮਿਲਦਾ। ਦੇਖੋ ਅੱਜ ਕੱਲ੍ਹ ਆਪਾਂ ਸਿੱਖਦੇ ਨਹੀਂ, ਇਸੇ ਕਰਕੇ ਹੀ ਆਪਾਂ ਖੱਜਲ ਖੁਆਰ ਹੋ ਰਹੇ ਹਾਂ ਹਨਾ, ਰੁਲ ਰਹੇ ਹਾਂ ਦੁੱਖਾਂ ਨਾਲ, ਬਸ ਇੱਕ ਲਾ ਲਓ ਭੁੱਬਣੀ ਮਾਰਦਾ ਕੋਈ ਨਹੀਂ, ਅੰਦਰੋਂ ਹਰ ਇੱਕ ਜਲਿਆ ਪਿਆ ਹੈਗਾ। ਤੇ ਉਹਨੂੰ ਜਦੋਂ ਰਾਜਾ ਦਾ ਰੋਗ ਠੀਕ ਨਾ ਹੋਇਆ, ਉਹ ਫੇਰ ਰਿਸ਼ੀ ਮੁਨੀ ਕੋਲੇ ਚਲਿਆ ਗਿਆ, ਮਹਾਂਪੁਰਸ਼ਾਂ ਕੋਲੇ ਚਲਿਆ ਗਿਆ ਨਾ। ਕਹਿੰਦਾ ਵੀ ਜੀ ਮੇਰਾ ਤਾਂ ਇਹ ਰੋਗ ਠੀਕ ਨਹੀਂ ਹੋਇਆ, ਵੀ ਤੁਸੀਂ ਤਾਂ ਕਹਿੰਦੇ ਸੀ ਕਿਸੇ ਗਰੀਬ ਨੂੰ ਦਾਨ ਪੁੰਨ ਕਰ ਵੀ ਹੈ ਨਾ ਤੈਨੂੰ ਉਹਦੀ ਸੀਸ ਲੱਗੇਗੀ। ਤੇ ਮਹਾਂਪੁਰਸ਼ਾਂ ਨੇ ਕਿਹਾ ਵੀ ਤੈਨੂੰ ਸੀਸ ਉਹਨਾਂ ਨੇ ਦਿੱਤੀ ਹੋਈ ਨਹੀਂ, ਉਹਨਾਂ ਦੀ ਤਾਂ ਸਾਰਿਆਂ ਦਾ ਇਹ ਰਿਹਾ ਵੀ ਜੇ ਅਸੀਂ ਹੋਰ ਕੱਪੜਾ ਲਿਆਉਂਦੇ, ਜੇ ਅਸੀਂ ਹੋਰ ਐਂ ਹੁੰਦਾ ਵੀ ਹੋਰ ਲੈ ਜਾਂਦੇ ਹਨਾ। ਤੇ ਰਾਜਾ ਬੜਾ ਨਿਰਾਸ਼ ਹੋਇਆ। ਉਹ ਕਹਿੰਦਾ ਵੀ ਰਿਸ਼ੀ ਮੁਨੀ ਜੀ ਜਦੋਂ ਤੋਂ ਜਿਹੜੇ ਮਹਾਂਪੁਰਸ਼ ਸੀ ਉਹ ਕਹਿੰਦੇ ਵੀ ਜਦੋਂ ਤੂੰ ਉਹਨੂੰ ਕੋਈ ਦਿਲੋਂ ਸੀਸ ਦੇਊਗਾ ਨਾ, ਉਦੋਂ ਤੇ ਤੇਰਾ ਬੇੜਾ ਤਰੇਗਾ। ਤੇ ਇਸੇ ਤਰੀਕੇ ਨਾਲ ਉਹ ਚੱਲਦਾ ਰਿਹਾ। ਅੱਗੇ ਇਹਨਾਂ ਜਾਂਦੇ ਜਾਂਦੇ ਇੱਕ ਵਿਚਾਰੀ ਗਰੀਬ ਔਰਤ ਖੜੀ ਸੀ, ਇੱਕ ਛੋਟਾ ਜਿਹਾ ਉਹਦਾ ਬੱਚਾ ਖੜਾ ਸੀ ਨਾਲ, ਤੇ ਉਹ ਬੜਾ ਰੋ ਰਿਹਾ ਸੀਗਾ। ਤੇ ਰਾਜਾ ਕਹਿੰਦਾ ਵੀ ਕੀ ਹੋਇਆਗਾ ਤੂੰ ਭੈਣੇ? ਉਹਦੀ ਮਾਂ ਵੀ ਰੋ ਰਹੀ ਸੀ। ਹੁੰਦਾ ਹੀ ਹੈ ਜਦੋਂ ਪੁੱਤ ਕਹਿੰਦੇ ਧੀ ਪੁੱਤ ਕੁਛ ਮੰਗਦੇ, ਗਰੀਬੀ ਬਹੁਤ ਬੁਰੀ ਚੀਜ਼ ਹੈ।
ਅਸੀਂ ਵੀ ਬਚਪਨ ਦੇ ਵਿੱਚ ਹੰਢਾਈ ਹੈ ਨਾ, ਵੀ ਉਹ ਗਰੀਬੀ ਨਾ ਹੁਣ ਵੀ ਮੇਰੇ ਨਾਲ ਯਾਦ ਕਰਕੇ ਉਹ ਗੱਲਾਂ ਨੂੰ ਨਾ ਮੇਰੀ ਰੂਹ ਕੰਬ ਜਾਂਦੀ ਹੈ। ਮੈਂ ਆਪਣੀ ਵੀਡੀਓ ਦੇ ਵਿੱਚ ਬਹੁਤ ਕਾਫੀ ਟਾਈਮ ਹੋ ਗਿਆ ਮੈਂ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਮੈਂ ਦੱਸਿਆ ਸੀ ਸਾਰਾ। ਪਰ ਉਸ ਗਰੀਬੀ ਨੂੰ ਕਿਸੇ ਇਨਸਾਨ ਨੇ ਦੂਰ ਨਹੀਂ ਕੀਤਾ। ਜਿਵੇਂ ਕਿ ਮੈਨੂੰ ਪਰਸੋਂ ਨਾ ਇੱਕ ਵੀਰ ਦਾ ਕਮੈਂਟ ਆਇਆ, ਉਹ ਕਿਸੇ ਭੈਣ ਨੂੰ ਕਹਿ ਰਿਹਾ ਸੀਗਾ ਹਨਾ ਵੀ ਤੂੰ ਰੱਬ ਰੱਬ ਕਰਨ ਨਾਲ ਨਹੀਂ ਹੁੰਦਾ, ਵੀ ਤੂੰ ਡਾਕਟਰ ਤੋਂ ਦਵਾਈ ਲੈ, ਮਿਹਨਤ ਕਰੋ। ਤੇ ਮੈਂ ਉਹਨੂੰ ਸਮਝਾਇਆ ਵੀ ਜਿੱਥੇ ਵਾਹਿਗੁਰੂ ਜਿਹੜਾ ਚੀਜ਼ ਨੂੰ ਰੋ ਨੂੰ ਕੱਟ ਦਿੰਦੇ ਨੇ ਨਾ, ਉਹ ਦੁਬਾਰਾ ਨਹੀਂ ਆਉਂਦੀ। ਤੇ ਫਿਰ ਮੈਨੂੰ ਉਹਨਾਂ ਨੇ ਕਮੈਂਟ ਕੀਤਾ, ਦੇਖੋ ਜਿਹੜਾ ਨਹੀਂ ਸਮਝਣਾ ਚਾਹੁੰਦਾ, ਕਹਿੰਦੇ ਹੁੰਦੇ ਨੇ ਉਹਨੂੰ ਸਮਝਾਉਣ ਦੀ ਵੀ ਕੋਈ ਲੋੜ ਨਹੀਂ ਹੁੰਦੀ। ਕਹਿੰਦਾ ਭੈਣੇ ਰੱਬ ਰੱਬ ਕਰਨ ਨਾਲ ਕਹਿੰਦਾ ਢਿੱਡ ਭਰ ਜੂਗਾ, ਕਹਿੰਦਾ ਜੇ ਆਪਾਂ ਬੈਠ ਕੇ ਰੱਬ ਰੱਬ ਕਰੀ ਜਾਵਾਂਗੇ ਕਹਿੰਦਾ ਆਪਾਂ ਨੂੰ ਖਾਣ ਨੂੰ ਰੋਟੀ ਮਿਲ ਜੂਗੀ, ਮਿਹਨਤ ਕਰਨੀ ਪੈਣੀ। ਠੀਕ ਹੈ, ਮੈਂ ਮੰਨਦੀ ਹਾਂ ਕਿਉਂਕਿ ਵਾਹਿਗੁਰੂ ਜੀ ਨੇ ਵੀ ਕਿਰਤ ਨੂੰ ਪ੍ਰਦਾਨ ਕੀਤਾ, ਪਰ ਤੁਹਾਡੀ ਮਿਹਨਤ ਵੀ ਉਦੋਂ ਰੰਗ ਲਿਆਵੇਗੀ ਜਦੋਂ ਵਾਹਿਗੁਰੂ ਜੀ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਗੇ। ਨਹੀਂ ਜਿੰਨਾ ਮਰਜ਼ੀ ਕੋਹਲੂ ਦੇ ਬੈਲ ਵਾਂਗੂ ਅੱਖਾਂ ਤੇ ਪੱਟੀ ਬੰਨ੍ਹ ਕੇ ਆਪਾਂ ਮਿਹਨਤ ਕਰੀ ਜਾਓ, ਕਰੀ ਜਾਓ, ਕਰੀ ਜਾਓ, ਇੱਕ ਦਿਨ ਨਤੀਜਾ ਉਹਦਾ ਕੁਝ ਵੀ ਨਹੀਂ ਮਿਲਦਾ। ਆਪਾਂ ਫੇਰ ਕਹਿ ਦਿੰਦੇ ਆ ਵੀ ਲੈ ਮੈਂ ਤਾਂ ਇੰਨੀ ਮਿਹਨਤ ਕੀਤੀ ਤੇ ਮੇਰੇ ਤਾਂ ਕੁਝ ਨਹੀਂ ਪੱਲੇ ਪਿਆ। ਕਿਉਂਕਿ ਜਿਹਦੇ ਭਰੋਸੇ ਦੇ ਨਾਲ, ਜਿਹਦੀ ਅਸੀਸ ਦੇ ਨਾਲ ਤਾਂ ਅੱਗੇ ਵਧਣਾ ਸੀ, ਉਹਦਾ ਤਾਂ ਤੂੰ ਭਰੋਸਾ ਤੱਕਿਆ ਹੀ ਨਹੀਂ। ਮੇਰੇ ਨਾਲ ਦੇ ਵੀ ਬਹੁਤ ਨੇ ਜਿਹੜੇ ਕਹਿੰਦੇ ਸੀਗੇ ਅਸੀਂ ਤਾਂ ਜੀ ਐਂ ਕਰ ਦਾਂਗੇ, ਅਸੀਂ ਤਾਂ ਜੀ ਐਂ ਕਰ ਦਾਂਗੇ, ਅਸੀਂ ਤਾਂ ਮਿਹਨਤ ਕਰਦੇ ਆਂ, ਰੱਬ ਕੁਛ ਹੁੰਦਾ ਹੀ ਨਹੀਂ। ਅੱਜ ਉਹ ਉਹਨਾਂ ਦੀਆਂ ਜਿਹੜੀਆਂ ਮਿਹਨਤਾਂ ਸੀ ਨਾ, ਠੀਕ ਹੈ ਵੀ ਉਹਨਾਂ ਨੇ ਮਿਹਨਤਾਂ ਉਦੋਂ ਕੀਤੀਆਂ, ਪੈਸਾ ਵੀ ਕਮਾ ਲਿਆ ਸੀ ਉਦੋਂ ਕੁਛ, ਪਰ ਹੌਲੀ ਹੌਲੀ ਜਿਹੜੀ ਉਹ ਮਿਹਨਤ ਸੀ ਨਾ ਉਹ ਡਾਊਨ ਹੁੰਦੀ ਗਈ। ਕਹਿੰਦੇ ਕਹਿੰਦੇ ਜਦੋਂ ਆਪਾਂ ਖਰਗੋਸ਼ ਦੀਆਂ ਛਾਲਾਂ ਮਾਰਦੇ ਆ ਨਾ, ਉਹ ਥੱਕ ਜਾਂਦੇ ਆ। ਜਦੋਂ ਆਪਾਂ ਕਛੂਏ ਦੀ ਚਾਲ ਚੱਲਦੇ ਆ ਨਾ, ਤਾਂ ਵਾਹਿਗੁਰੂ ਜੀ ਇੱਕ ਦਿਨ ਜ਼ਰੂਰ ਮੰਜ਼ਿਲ ਤੇ ਪਹੁੰਚਾ ਦਿੰਦੇ ਨੇ। ਮੇਰੀ ਜ਼ਿੰਦਗੀ ਵੀ ਉਹੀ ਸੀਗੀ, ਭਰੋਸਾ ਵਾਹਿਗੁਰੂ ਜੀ ਤੇ ਸੀ, ਮਿਹਨਤ ਦਿਨ ਰਾਤ ਕਰੀਂਦੀ ਹੈ। ਮੈਂ ਜੋ ਕੰਮ ਮੈਂ ਆਪਣੀ ਵੀਡੀਓ ਵੀ ਤੁਹਾਨੂੰ ਕਈ ਵਾਰੀ ਸਾਂਝੀ ਕੀਤੀ ਵੀ ਕਿ ਮੈਂ ਕਿੰਨੇ ਸਾਰੇ ਘਰ ਦੇ ਵੀ ਕੰਮ ਕਰਦੀ ਹਾਂ, ਦੋ ਚੈਨਲ ਵੀ ਚਲਾਉਣੀ ਆ, ਹੋਰ ਵੀ ਮੇਰੇ ਹਨਾ ਇਦਾਂ ਸੋਸ਼ਲ ਮਤਲਬ ਕਿ ਬਹੁਤ ਕੰਮ ਨੇ ਜਿਨ੍ਹਾਂ ਦੇ ਥਰੂ ਮੈਂ ਇਨਕਮ ਵੀ ਕਰਦੀ ਹਾਂ ਹਨਾ। ਵੀ ਇਹ ਨਹੀਂ ਹੈਗਾ ਵੀ ਹਾਂ ਵੀ ਆਪਾਂ ਫੇਰ ਕਹੀਏ ਵੀ ਹਾਂ ਮਿਹਨਤ ਮੈਂ ਕੀਤੀ ਹੈ, ਨਹੀਂ, ਮੈਂ ਕੌਣ ਆ, ਕੁਝ ਵੀ ਨਹੀਂ। ਮਿਹਨਤ ਨੂੰ ਫਲ ਲਾਉਣ ਵਾਲਾ ਉਹ ਹੈ। ਕਦੇ ਵੀ ਹੰਕਾਰ ਨਾ ਕਰੋ, ਕਿਉਂਕਿ ਹੰਕਾਰ ਦਾ ਅੰਤ ਨੇੜੇ ਹੀ ਹੁੰਦਾ ਹੈ। ਚਲੋ ਕਹਿਣ ਤੋਂ ਭਾਵ ਹੈ ਨਾ ਵੀ ਵਾਹਿਗੁਰੂ ਜੀ ਤੇ ਭਰੋਸਾ ਰੱਖੋ ਤਾਂ ਤੁਹਾਡੀ ਕੀਤੀ ਹੋਈ ਮਿਹਨਤ ਨੂੰ ਵੀ ਚਾਰ ਚੰਨ ਲੱਗਣਗੇ। ਤੇ ਜਦੋਂ ਉਹ ਰਾਜੇ ਨੇ ਉਹਨੂੰ ਪੁੱਛਿਆ ਤਾਂ ਉਹ ਬੜਾ ਰੋਈ, ਕਹਿੰਦੀ ਵੀ ਮੇਰਾ ਪੁੱਤ ਕਹਿੰਦੀ ਇਹ ਲੱਡੂ ਮੰਗ ਰਿਹਾ ਤੇ ਮੇਰੀ ਆਤਮਾ ਤਾਂ ਰੋ ਰਹੀ ਹੈ ਕਿਉਂਕਿ ਮੈਂ ਆਪਦੇ ਪੁੱਤ ਨੂੰ ਦੋ ਲੱਡੂ ਵੀ ਨਹੀਂ ਦੇ ਕੇ ਦੇ ਸਕਦੀ। ਮੇਰੇ ਵੀ ਨਾ ਇੱਕ ਵਾਰੀ ਬਚਪਨ ਦੀ ਗੱਲ ਯਾਦ ਆ ਗਈ ਹੈ ਨਾ, ਵੈਸੇ ਮੈਂ ਆਪਣੀ ਜੀਵਨੀ ਸੁਣਾਉਂਦੀ ਨਹੀਂ ਹੁੰਦੀ ਹੈ ਨਾ, ਪਰ ਜਦੋਂ ਕਈ ਵਾਰੀ ਇਦਾਂ ਦੀ ਕੋਈ ਸਾਖੀ ਆ ਜਾਂਦੀ ਹੈ ਨਾ, ਫਿਰ ਮਨ ਭਰਿਆ ਆਉਂਦਾ ਨਾ। ਤੇ ਹੁਣ ਨਾ ਕਈ ਵਾਰੀ ਨਾ ਕਿਤੇ ਦਸ ਰੁਪਏ ਪਏ ਹੁੰਦੇ ਆ, ਕਿਤੇ ਪੰਜਾਹ ਰੁਪਏ ਪਏ ਹੁੰਦੇ ਆ ਨਾ, ਕਿਤੇ ਐ ਠੋਲੂ ਰੁਪਏ ਆਪਣੇ ਆਮ ਹੀ ਪਏ ਰਹਿੰਦੇ ਆ ਨਾ ਘਰਾਂ 'ਚ। ਤੇ ਮੇਰੇ ਨਾ ਬਹੁਤ ਮਨ 'ਚ ਕਈ ਵਾਰੀ ਐ ਹੁੰਦਾ ਵੀ ਜਦੋਂ ਛੋਟੇ ਹੁੰਦੇ ਸੀ ਨਾ, ਵੀ ਉਦੋਂ ਨਾ ਇਹ ਇੱਕ ਰੁਪਈਆ ਵੀ ਕਿੱਡੀ ਅਹਿਮੀਅਤ ਰੱਖਦਾ ਹੁੰਦਾ ਸੀ, ਵੀ ਇਹਦੀ ਇੱਕ ਆਈਸਕ੍ਰੀਮ ਆਉਂਦੀ ਹੁੰਦੀ ਸੀ। ਅੱਜ ਤੋਂ ਵੀਹ ਕੁ ਸਾਲ ਪਹਿਲਾਂ ਦੀ ਉਹ ਗੱਲ ਹੈ, ਜ਼ਿਆਦਾ ਲੰਬੀ ਗੱਲ ਨਹੀਂ ਹੈਗੀ ਇਹ, ਹੈ ਨਾ, ਵੀ ਆਪਾਂ ਨੂੰ ਜ਼ਿਆਦਾ ਕੋਈ ਵੀ ਵੀਹ ਸਾਲਾਂ ਦੇ ਵਿੱਚ ਜਿਹੜਾ ਇਹ ਇੱਕ ਰੁਪਈਆ ਸੀ, ਇਹਦੀ ਅਹਿਮੀਅਤ ਬਿਲਕੁਲ ਖਤਮ ਹੀ ਹੋ ਗਈ। ਪਰ ਸਾਨੂੰ ਪਤਾ ਹੈ ਵੀ ਇਹਦੀ ਅਹਿਮੀਅਤ ਕੀ ਹੁੰਦੀ ਸੀ। ਜਦੋਂ ਨਾ ਆਈਸਕ੍ਰੀਮ ਵਾਲੇ ਪਿੰਡਾਂ ਵਿੱਚ ਨਾ ਆਉਂਦੇ ਹੁੰਦੇ ਕੁਲਫੀਆਂ ਵੇਚਣ ਵਾਲੇ, ਤੇ ਅਸੀਂ ਮੰਮੀ ਹੋਰਾਂ ਨੂੰ ਕਹਿਣਾ ਵੀ ਮੰਮੀ ਇੱਕ ਰੁਪਈਆ ਦੇ ਦਿਓ। ਮੇਰੇ ਪਾਪਾ ਖੇਤੀ ਕਰਦੇ ਹੁੰਦੇ ਸੀਗੇ, ਹਨਾ, ਮਿਹਨਤ ਬਹੁਤ ਕਰਦੇ ਸੀ ਮੇਰੇ ਪਾਪਾ, ਪਰ ਕਹਿੰਦੇ ਮਿਹਨਤ ਨੂੰ ਵੀ ਫਲ ਉਦੋਂ ਹੀ ਲੱਗਦਾ। ਮੈਂ ਹੁਣ ਉਹੀ ਜਿਹੜੀ ਗੱਲ ਕਹਿ ਕੇ ਹਟੀ ਵੀ ਜਿੰਦਾ ਵਾਹਿਗੁਰੂ ਜੀ ਮਿਹਰ ਕਰਦੇ ਆ ਨਾ, ਤੇ ਉਦੋਂ ਨਾ ਇੱਕ ਰੁਪਈਆ ਵੀ ਨਹੀਂ ਮਿਲਦਾ ਹੁੰਦਾ ਸੀਗਾ। ਹੁਣ ਮੈਂ ਖੁਦ ਹੈਰਾਨ ਹੁੰਨੀ ਆ ਵੀ ਵਾਹਿਗੁਰੂ ਜੀ ਵੀ ਤੂੰ ਪਤਾ ਹੀ ਨਹੀਂ ਹੈ ਨਾ ਭਿਖਾਰੀਆਂ ਤੋਂ ਰਾਜੇ ਕਿਵੇਂ ਬਣਾ ਦਿੰਦਾ, ਹਨਾ, ਵੀ ਜਿਹੜਾ ਤੈਨੂੰ ਭਰੋਸਾ ਤੱਕਦਾ ਹੈ ਤੇਰੇ ਤੇ, ਹਨਾ। ਅੱਜ ਤੱਕ ਮੈਂ ਐਡੀ ਹੋ ਗਈ, ਅੱਜ ਤੱਕ ਮੈਂ ਕਦੇ ਕਿਸੇ ਇਨਸਾਨ ਦਾ ਇਹ ਨਹੀਂ ਕਿਹਾ ਨਾ ਆ, ਚਾਹੇ ਮੇਰੇ ਤੇ ਕਿੱਡੀਆਂ ਵੱਡੀਆਂ ਮੁਸ਼ਕਿਲਾਂ ਆ ਗਈਆਂ ਨਾ, ਮੈਂ ਕਦੇ ਆਪਦੇ ਭਰਾ ਨੂੰ, ਆਪਦੇ ਪਿਓ ਨੂੰ, ਆਪਦੀ ਮਾਂ ਨੂੰ, ਮੈਂ ਕਦੇ ਕਿਸੇ ਨੂੰ, ਇੱਥੋਂ ਤੱਕ ਕਿ ਮੈਂ ਆਪਦੇ ਪਤੀ ਨਾਲ ਵੀ ਠੀਕ ਹੈ ਵੀ ਚਲੋ ਆਪਾਂ ਪਤੀ ਪਤਨੀ ਦਾ ਰਿਸ਼ਤਾ ਵੀ ਆਪਾਂ ਹਨਾ, ਕਈ ਵਾਰੀ ਮੈਂ ਕਹਿ ਦਿੰਦੀ ਹਾਂ ਗੁੱਸੇ 'ਚ ਵੀ ਆਹ ਗੱਲਾਂ ਆ ਆ, ਪਰ ਮੈਂ ਕਦੇ ਵੀ ਇਹ ਨਹੀਂ ਕਿਹਾ ਵੀ ਹਾਂ ਮੈਨੂੰ ਤੁਸੀਂ ਆਹ ਚੀਜ਼ ਦਿਓ। ਮੈਂ ਮੰਗਿਆ ਹਮੇਸ਼ਾ ਵਾਹਿਗੁਰੂ ਜੀ ਤੋਂ, ਬਿਨਾਂ ਮੰਗਿਆ ਮਿਲਿਆ, ਹੁਣ ਤੱਕ ਇੰਨਾ ਮਿਲਿਆ ਕਿ ਕੋਈ ਅੰਤ ਹੀ ਨਹੀਂ ਹੈਗਾ। ਤੇ ਮੈਂ ਤੇ ਇਹੀ ਅਰਦਾਸ ਕਰਦੀ ਹਾਂ ਕਿ ਸਾਰੇ ਭੈਣ ਭਰਾ ਵਾਹਿਗੁਰੂ ਜੀ ਤੇ ਇੰਨਾ ਵਿਸ਼ਵਾਸ ਕਰਨ ਕਿ ਉਹਨਾਂ ਨੂੰ ਕਿਸੇ ਹੋਰ ਅੱਗੇ ਹੱਥ ਅੱਡਣੇ ਨਾ ਪੈਣ। ਤੇ ਜਦੋਂ ਉਹ ਰਾਜਾ ਕਹਿੰਦਾ ਵੀ ਇਹ ਵੀ ਕੋਈ ਵੱਡੀ ਗੱਲ ਹੈ ਹਨਾ, ਚਲੋ ਆਪਾਂ ਉੱਥੇ ਹੀ ਆਉਣੇ ਆ, ਫਿਰ ਗੱਲਾਂ ਮੇਰੀਆਂ ਥੋੜ੍ਹੀਆਂ ਜਿਹੀਆਂ ਲੰਬੀਆਂ ਚਲੀਆਂ ਜਾਂਦੀਆਂ ਨੇ ਹਨਾ। ਵੀ ਉਹ ਨਾ ਰਾਜਾ ਕਹਿੰਦਾ ਵੀ ਇਹ ਵੀ ਕੋਈ ਵੱਡੀ ਗੱਲ ਹੈ, ਉਹਨੂੰ ਕਹਿੰਦਾ ਕਹਿੰਦਾ ਪੁੱਤ ਤੇ ਕਿੰਨੇ ਲੱਡੂ ਲੈਣੇ ਨੇ ਹਨਾ। ਉਹਨੇ ਹੱਥ ਕਰਕੇ ਕਿਹਾ ਜਿਵੇਂ ਜਵਾਕ ਕਹਿੰਦਾ ਵੀ ਇੰਨੇ ਲੈਣੇ ਆ ਹਨਾ। ਉਹ ਕਹਿੰਦਾ ਵੀ ਤੂੰ ਚੱਕ ਲੈ ਪੁੱਤ ਜਿੰਨੇ ਚੱਕਣੇ ਆ ਹਨਾ। ਉਹਨੂੰ ਹਲਵਾਈ ਨੂੰ ਵੀ ਕਹਿੰਦਾ ਵੀ ਜਿੰਨੇ ਬੱਚਾ ਮੰਗਦਾ ਕਹਿੰਦਾ ਵੀ ਇਹਨੂੰ ਦੇ ਦਿਓ। ਬੱਚੇ ਦੇ ਹੁਣ ਨਿੱਕੇ ਨਿੱਕੇ ਹੱਥ ਸੀ, ਦੋ ਲੱਡੂ ਨੇ ਇੱਧਰਲੇ ਹੱਥ 'ਚ ਫੜ ਲਏ, ਦੋ ਇੱਧਰਲੇ ਹੱਥ 'ਚ ਫੜ ਲਏ। ਉਹਦੀ ਮਾਂ ਇੰਨੀ ਖੁਸ਼ ਹੋਈ ਹੈ ਨਾ, ਕਿਉਂਕਿ ਜਦੋਂ ਧੀ ਪੁੱਤ ਮਾਂ ਦਾ ਕੋਈ ਬੱਚਾ ਹਨਾ ਹੁੰਦਾ ਤਾਂ ਉਹ ਮਾਂ ਬੜੀ ਖੁਸ਼ ਹੁੰਦੀ। ਤੇ ਖੁਸ਼ ਹੋ ਕੇ ਜਦੋਂ ਮਾਂ ਦੇ ਅੱਖਾਂ 'ਚੋਂ ਖੁਸ਼ੀ ਦੇ ਹੰਝੂ ਵੀ ਆਉਣ, ਤੇ ਮਾਂ ਨੇ ਜਿਹੜੀ ਅਸੀਸ ਦਿੱਤੀ ਨਾ ਉਹ ਰਾਜੇ ਨੂੰ, ਉਹਦੇ ਇੱਕੋ ਅਸੀਸ ਨੇ ਰਾਜੇ ਦਾ ਸਾਰਾ ਰੋਗ ਹਟਾਤਾ। ਕਹਿਣ ਤੋਂ ਮੇਰਾ ਭਾਵ ਹੈ ਕਿ ਜਿਹੜੀਆਂ ਆਪਾਂ ਹਨਾ ਅੱਜ ਕੱਲ੍ਹ ਛੋਟੀ ਛੋਟੀਆਂ ਕੰਮਾਂ ਨੂੰ ਆਪਾਂ ਭੁੱਲ ਚੁੱਕੇ ਆ ਨਾ, ਜਿਵੇਂ ਕਿ ਅੱਗੇ ਹੁਣ ਬਜ਼ੁਰਗ ਹੁੰਦੇ ਸੀ, ਰੋਟੀ ਬਣਾਉਂਦੇ ਸੀ, ਕਹਿੰਦੇ ਹੁੰਦੇ ਸੀ ਪੁੱਤ ਗਿਣ ਕੇ ਨਾ ਬਣਾਈ, ਘਰ ਦੀ ਬਰਕਤ ਮੁੱਕਦੀ ਹੈ। ਪੁੱਤ ਜਦੋਂ ਰੋਟੀ ਬਣਾਉਣੀ ਹੈ ਸਿਰ ਢੱਕ ਕੇ ਬਣਾਈ, ਘਰ ਦੇ ਵਿੱਚੋਂ ਬਰਕਤ ਚਲੀ ਜਾਂਦੀ ਹੈ। ਪੁੱਤ ਜਦੋਂ ਪਾਣੀ ਪੀਣਾ ਸਿਰ ਢੱਕ ਕੇ ਤੇ ਬੈਠ ਕੇ ਪੀ। ਅੱਜ ਆਪਾਂ ਦੇਖੋ ਆਯੁਰਵੈਦਿਕ ਦੇ ਵਿੱਚ, ਹੋਮਿਓਪੈਥੀ ਦੇ ਵਿੱਚ, ਐਲੋਪੈਥੀ ਦੇ ਵਿੱਚ, ਜਾਂ ਵੈਸੇ ਆਪਾਂ ਜਿੰਮਾਂ ਵਗੈਰਾ ਵਿੱਚ ਆਪਾਂ ਕਹਿੰਦੇ ਵੀ ਪੈਰਾਂ ਭਰ ਬੈਠ ਕੇ ਪਾਣੀ ਪੀਓ। ਜਿਵੇਂ ਕਿ ਮੈਂ ਹੁਣ ਮੋਟਾਪੇ ਵਾਲੀਆਂ ਵੀਡੀਓ ਪਾਈਆਂ ਨੇ, ਮੈਂ ਅਕਸਰ ਤੁਹਾਨੂੰ ਕਹਿੰਦੀ ਵੀ ਪੈਰਾਂ ਭਰ ਬਹਿ ਕੇ ਪਾਣੀ ਪੀਓ। ਪੈਰਾਂ ਭਰ ਪਾਣੀ ਪਾਣੀ ਬਹਿ ਕੇ ਪੀਣ ਦਾ ਮਤਲਬ ਹੈ ਕਿ ਤੁਹਾਡਾ ਜਿਹੜਾ ਪੇਟ ਹੈ ਨਾ, ਨਾਲੇ ਤਾਂ ਉਹ ਜਦੋਂ ਆਪਾਂ ਬੈਠਦੇ ਹਾਂ ਪ੍ਰੈਸ਼ਰ ਪੈਂਦਾ, ਤੇ ਜਿਹੜਾ ਆਪਾਂ ਪਾਣੀ ਘੁੱਟ-ਘੁੱਟ ਕਰਕੇ ਪੀਣਾ, ਆਪਾਂ ਨੂੰ ਆਦਤ ਹੁੰਦਾ ਗਟ-ਗਟ ਅੰਦਰ ਸਿੱਟ ਲੈਂਦੇ ਹਾਂ, ਉਹ ਤੁਹਾਡੀ ਬੋਡੀ ਨੂੰ ਨੁਕਸਾਨ ਕਰਦਾ। ਤੁਹਾਡਾ ਪੇਟ ਵਧਾਉਣ ਦਾ ਮੇਨ ਕਾਰਨ ਹੀ ਪਾਣੀ ਪੀਣ ਦਾ ਗਲਤ ਤਰੀਕਾ ਹੈ ਨਾ।
ਘੁੱਟ-ਘੁੱਟ ਪੀਓ, ਪੈਰਾਂ ਪਰ ਬੈਠ ਕੇ ਪੀਓ। ਜਦੋਂ ਮੈਂ ਛੋਟੀ ਹੁੰਦੀ ਸੀ ਨਾ, ਮੇਰੀ ਦਾਦੀ ਜੀ, ਮੇਰੇ ਦਾਦਾ ਜੀ ਤਾਂ ਮੈਂ ਨਹੀਂ ਦੇਖੇ ਹਨਾ, ਉਹ ਪਹਿਲਾਂ ਗੁਜ਼ਰ ਗਏ ਸੀ। ਤੇ ਮੇਰੇ ਦਾਦੀ ਜੀ ਮੈਨੂੰ ਅਕਸਰ ਕਹਿ ਦਿੰਦੇ, ਮੈਨੂੰ ਵੀ ਆਦਤ ਹੁੰਦੀ ਬੱਚਿਆਂ ਨੂੰ ਜਿਵੇਂ ਹੁੰਦੀ ਹੈ ਨਾ, ਪਾਣੀ ਦਾ ਗਲਾਸ ਭਰਿਆ ਫਟਾਫਟ ਪੀ ਲੈਂਦੇ। ਮੇਰੀ ਦਾਦੀ ਮੈਨੂੰ ਕਹਿੰਦੀ ਹੁੰਦੀ, ਪੁੱਤ ਨਾ ਓਕ ਨਾਲ ਪਾਣੀ ਪੀ। ਮੈਂ ਕਹਿੰਦੀ, ਲੈ ਬੇਬੇ, ਇਹ ਵੀ ਕੋਈ ਗੱਲ ਹੋਈ, ਓਕ ਨਾਲ ਪਾਣੀ ਪੀ, ਹਨਾ। ਵੀ ਉਹ ਕਹਿੰਦੀ ਹੁੰਦੀ ਸੀ, ਪੁੱਤ ਪਾਣੀ ਓਕ ਦਾ, ਪੈਸਾ ਰੋਕਦਾ। ਮਤਲਬ ਕਿ ਵੀ ਜਿਹੜਾ ਪਾਣੀ ਹੈ ਨਾ, ਉਹਨੂੰ ਆਪਾਂ ਓਕ ਨਾਲ ਪੀਵਾਂਗੇ, ਆਪਾਂ ਹੱਥ ਨਾਲ ਪੀਂਦੇ ਆ ਨਾ, ਉਹ ਆਪਾਂ ਘੁੱਟ-ਘੁੱਟ ਕਰਕੇ ਪੀਂਦੇ ਆ। ਬਜ਼ੁਰਗਾਂ ਦੀਆਂ ਇਹ ਗੱਲਾਂ ਆਪਾਂ ਨੂੰ ਸਮਝ ਨਹੀਂ ਉਦੋਂ ਨਹੀਂ ਆਉਂਦੀਆਂ ਸੀ। ਮੈਂ ਕਹਿੰਦੀ, ਨਹੀਂ ਬੇਬੇ, ਮੈਨੂੰ ਨਹੀਂ ਪੀਣਾ ਆਉਂਦਾ, ਹਨਾ। ਮੈਂ ਜਾਣ ਕੇ ਨਾ ਪਾਣੀ ਐ ਪਾਉਂਦੀ ਪਾਉਂਦੀ ਨਾ ਮੈਂ ਜਾਣ ਕੇ ਨੀਚੇ ਡੋਲ ਦਿੰਦੀ। ਮੈਂ ਕਹਿੰਦੀ, ਲੈ ਮੈਨੂੰ ਤਾਂ ਪੀਣਾ ਹੀ ਨਹੀਂ ਆਉਂਦਾ। ਵੀ ਉਦੋਂ ਨਾ ਗੱਲਾਂ ਉਹਨਾਂ ਦੀਆਂ ਦੱਸੀਆਂ ਹੋਈਆਂ ਉਹ ਹੁਣ ਯਾਦ ਆਉਂਦੀਆਂ ਨੇ। ਅਕਸਰ ਤੁਸੀਂ ਸੁਣਿਆ ਨਾ, ਕਹਿੰਦੇ ਨੇ ਵੀ ਬਜ਼ੁਰਗਾਂ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਦੇ ਵਿੱਚ ਹੀ ਯਾਦ ਆਉਂਦਾ। ਹੁਣ ਉਹਨਾਂ ਦੀ ਉਹ ਦੱਸੀਆਂ ਹੋਈਆਂ ਸਿੱਖਿਆਵਾਂ ਨਾ ਮੈਨੂੰ ਮੇਰੇ ਸਹੁਰੇ ਘਰ ਵੀ ਇੱਜ਼ਤ ਦੇ ਰਹੀਆਂ ਨੇ ਤੇ ਮੇਰੇ ਪੇਕੇ ਘਰ ਵੀ। ਜਦੋਂ ਮੈਂ ਜਾਂਦੀ ਆ ਨਾ, ਤੇ ਜਦੋਂ ਪਿੰਡ ਦੇ ਵਿੱਚੋਂ ਵੀ ਦੇਖੋ ਮੈਨੂੰ ਕੋਈ ਮਿਲਦਾ ਨਾ, ਕਿਉਂਕਿ ਸਾਡੇ ਨਾ ਉੱਥੇ ਜਿਹੜਾ ਸਾਡਾ ਪਰਿਵਾਰ ਹੈ, ਸਾਡਾ ਖਾਨਦਾਨ ਹੈ, ਉਹ ਕਾਫੀ ਵੱਡਾ ਹੈਗਾ। ਮਤਲਬ ਕਿ ਸਾਡੇ ਪਿੰਡ ਨਾ ਲਾਣਿਆਂ ਤੋਂ ਜਾਣਿਆ ਜਾਂਦੇ ਨੇ, ਐਂ ਵੀ ਫਲਾਣੇ ਲਾਣੇ ਚੋਂ ਨੇ, ਧਮਕੇ ਚੋਂ। ਜਦੋਂ ਕੋਈ ਨਾ ਮੈਨੂੰ ਅਕਸਰ ਮੇਰਾ ਸੁਭਾਅ ਸੀਗਾ, ਜਿਵੇਂ ਕਿ ਹੁਣ ਮੈਂ ਪਹਿਲਾਂ ਉੱਥੇ ਵੀ ਮੈਂ ਸਾਰਿਆਂ ਨਾਲ ਇਦਾਂ ਹੀ ਹੱਸ ਖੇਡ ਕੇ ਪਿਆਰ ਤਾਂ, ਮੇਰੇ ਸੱਤ ਚਾਚੇ ਤਾਏ ਨੇ ਨਾ, ਮੈਂ ਕਦੇ ਵੀ ਕਿਸੇ ਨਾਲ ਲੜੀ ਝਗੜੀ ਨਹੀਂ ਸੀ ਹਨਾ। ਇਦਾਂ ਹੀ ਮੈਂ ਚਾਹੇ ਮੰਮੀ ਹੋਰੀ ਆਪਸ 'ਚ ਗੁੱਸੇ ਹੋ ਜਾਂਦੇ, ਪਰ ਮੈਂ ਸਾਰਿਆਂ ਦੇ ਘਰੀਂ ਜਾਣਾ ਹਨਾ, ਸਾਰਿਆਂ ਦੇ ਨਾਲ ਹੀ ਹੱਸੀ ਖੇਡੀ ਜਾਣਾ। ਤੇ ਮੈਂ ਨਾ ਹੁਣ ਵੀ ਮੈਨੂੰ ਜੇ ਕੋਈ ਪਿੰਡ ਚੋਂ ਵੀ ਮਿਲ ਜਾਂਦਾ ਨਾ, ਤਾਂ ਮੈਨੂੰ ਉਹ ਇੰਨਾ ਪਿਆਰ ਦੇਣਗੇ ਸਾਰੇ ਨਾ, ਇੰਨਾ ਉਹ ਕਰਦੇ ਨੇ, ਚਾਹੇ ਠੀਕ ਹੈ ਵੀ ਉੱਤੋਂ ਕਰਦੇ ਨੇ, ਅੰਦਰੋਂ ਕਰਦੇ ਨੇ, ਹੁਣ ਇਹ ਰੱਬ ਜਾਣਦਾ ਨਾ। ਵੀ ਮੈਨੂੰ ਬੜਾ ਐਂ ਲੱਗਦਾ ਵੀ ਮੈਂ ਤਾਂ ਮੈਂ ਤਾਂ ਕੁਝ ਵੀ ਨਹੀਂ ਕੀਤਾ, ਵੀ ਮੈਨੂੰ ਵਾਹਿਗੁਰੂ ਨੇ ਇੰਨਾ ਪਿਆਰ ਕਿਉਂ ਦਵਾਇਆ? ਉਹ ਦਵਾਇਆ ਸਿਰਫ ਇੱਕ ਜਿਹੜਾ ਕਿ ਵਾਹਿਗੁਰੂ ਤੇ ਵਿਸ਼ਵਾਸ ਤੇ ਮੇਰੀ ਬੋਲੀ। ਸਹੁਰੇ ਘਰ ਦੇ ਵਿੱਚ ਵੀ ਤੇ ਪੇਕੇ ਘਰ ਦੇ ਵਿੱਚ ਵੀ ਇੱਜ਼ਤ ਦਵਾਉਂਦੀ ਹੈ ਕਹਿੰਦੇ ਆਪਾਂ ਨੂੰ ਆਪਣੀ ਜਿਹੜੀ, ਹੋਰ ਕੋਈ ਇਹ ਨਹੀਂ ਹੈਗਾ ਵੀ ਹਾਂ ਮੈਂ ਕੋਈ ਜ਼ਿਆਦੀ ਉਹ ਹਾਂ ਵੀ ਹਨਾ ਤਾਂ ਹੋਇਆ। ਇਹ ਸਿਰਫ ਕਹਿੰਦੇ ਆਪਣੀ ਇੱਕ ਜਿਹੜੀ ਛੋਟੀ ਜਿਹੀ ਜ਼ਬਾਨ ਹੈ ਨਾ, ਇਹਦੇ ਨਾਲ ਤੁਸੀਂ ਹਨਾ ਦੁਨੀਆ ਜਿੱਤ ਸਕਦੇ ਹੋ। ਕਰਕੇ ਦੇਖਿਓ। ਮੈਂ ਅਕਸਰ ਮੇਰੀਆਂ ਭੈਣਾਂ ਵਾਸਤੇ ਬਹੁਤ ਵੀਡੀਓ ਪਾਈਆਂ ਨੇ ਵੀ ਤੁਸੀਂ ਨਾ ਜਿਨ੍ਹਾਂ ਨੂੰ ਐ ਵੀ ਸਾਡੇ ਘਰ ਦੇ ਵਿੱਚ ਹਨਾ ਸਾਡੇ ਲੜਾਈ ਝਗੜਾ ਨਹੀਂ ਮੁੱਕਦਾ ਜਾਂ ਸਾਡੇ ਪਤੀ ਇਦਾਂ ਕਰਦੇ ਆ ਹਨਾ, ਤਾਂ ਤੁਸੀਂ ਨਾ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਲਗਾਤਾਰ ਨਾ, ਜਿਵੇਂ ਮੈਂ ਤੁਹਾਨੂੰ ਕਈ ਵੀਡੀਓ ਪਾਈਆਂ ਨੇ, ਮੈਂ ਤੁਹਾਨੂੰ ਲਿੰਕ ਵੀ ਇਸ ਵੀਡੀਓ ਦੇ ਵਿੱਚ ਪਾ ਦੂੰਗੀ, ਤੁਸੀਂ ਉਹ ਕਰਕੇ ਦੇਖਿਓ ਤਾਂ ਤੁਹਾਡੇ ਘਰ ਦੇ ਵਿੱਚ ਦੇਖਿਓ ਕਿੰਨਾ ਫਰਕ ਪਵੇਗਾ। ਤੇ ਜਦੋਂ ਵੀ ਤੁਸੀਂ ਹਨਾ ਰੋਟੀ ਬਣਾਉਣੀ ਹੈ, ਤਵੇ ਦੇ ਉੱਪਰ ਪਹਿਲੀ ਰੋਟੀ ਪਾਉਣੀ ਹੈ ਨਾ, ਉਹਨੂੰ ਤੁਸੀਂ ਕਹਿਣਾ ਕਿ ਵਾਹਿਗੁਰੂ ਜੀ, ਤੁਹਾਡੀ ਦਾਤ ਹੈ, ਮੇਰੇ ਘਰ ਦੇ ਵਿੱਚ ਕੋਈ ਗੁਰਸਿੱਖ, ਤੁਹਾਡਾ ਪਿਆਰਾ ਜਾਂ ਕੋਈ ਵੀ ਜਾਨਵਰ ਪਸ਼ੂ ਆਵੇ ਤਾਂ ਉਹ ਭੁੱਖਾ ਨਾ ਜਾਵੇ। ਇੰਨੇ ਜੋਗਾ ਕਰਦੀ ਪਿਤਾ ਜੀ ਕਿ ਮੇਰੇ ਦਰ ਤੇ ਕੋਈ ਵੀ ਆਵੇ ਉਹ ਭੁੱਖਾ ਨਾ ਜਾਵੇ। ਭੁੱਖਾ ਉਹ ਤਾਂ ਨਹੀਂ ਜਾਵੇਗਾ ਤੁਹਾਡੇ ਘਰ ਦੇ ਵਿੱਚ ਪੈਸਾ ਹੋਊਗਾ ਤਾਂ ਤੁਸੀਂ ਅਨਾਜ ਲਾਓਗੇ, ਅਨਾਜ ਹੋਊਗਾ ਤਾਂ ਤੁਸੀਂ ਰੋਟੀ ਬਣਾ ਪਾਓਗੇ। ਕਹਿਣ ਤੋਂ ਭਾਵ ਹੈ ਤੁਸੀਂ ਘਰ ਦੀ ਸਾਰੀ ਬਰਕਤ ਮੰਗ ਲਈ। ਇਹ ਛੋਟੀ ਛੋਟੀਆਂ ਗੱਲਾਂ ਹੁੰਦੀਆਂ ਨੇ, ਤੁਸੀਂ ਨਾ ਬਜ਼ੁਰਗਾਂ ਕੋਲੇ ਬੈਠ ਕੇ ਸੁਣਿਓ, ਤੁਹਾਨੂੰ ਇਹ ਚੀਜ਼ਾਂ ਨਾਲ ਨਾ ਤੁਹਾਡੀ ਜ਼ਿੰਦਗੀ ਲਾ ਲਓ ਵੀ ਫਰਸ਼ ਤੋਂ ਅਰਸ਼ਾਂ ਤੱਕ ਪਹੁੰਚਦੇ ਆ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਘੱਟੋ ਘੱਟ ਚਾਰ ਜਾਂ ਪੰਜ ਪ੍ਰਸ਼ਾਦੇ ਤੁਸੀਂ ਬਣਾਉਣੇ ਆ, ਹਰ ਰੋਜ਼ ਬਣਾਉਣੇ ਆ। ਤੁਹਾਡੇ ਘਰ, ਤੁਸੀਂ ਪਿੰਡਾਂ 'ਚ ਰਹਿੰਦੇ ਹੋ ਤਾਂ ਤੁਸੀਂ ਹਨਾ ਕਿਸੇ ਬਾਹਰ ਗਲੀ ਦੇ ਵਿੱਚ ਕੁੱਤੇ ਬਿੱਲੀ ਨੂੰ ਪਾਇਓ, ਤੁਹਾਡੇ ਬਾਹਰ ਕੋਈ ਮੰਗਤਾ ਆਉਂਦਾ ਤੁਸੀਂ ਉਹਨੂੰ ਪਾਓ, ਜਾਂ ਫਿਰ ਤੁਹਾਡੇ ਡਾਲੀ ਵਾਲੇ ਆਉਂਦੇ ਨੇ। ਅਕਸਰ ਪਿੰਡਾਂ ਵਾਲੀਆਂ ਮੇਰੀਆਂ ਭੈਣਾਂ ਨੂੰ ਆਦਤ ਹੁੰਦੀ ਹੈ ਨਾ, ਬਾਬਾ ਜੀ ਡਾਲੀ ਕਰਨ ਆਉਂਦੇ ਨੇ, ਉਹਨਾਂ ਨੂੰ ਦੁੱਧ ਪਾ ਦੇਣੀਆਂ ਘੁੱਟ ਹਨਾ, ਜਾਂ ਦਾਲ ਸਬਜ਼ੀ ਪਾ ਦੇਣੀਆਂ, ਪ੍ਰਸ਼ਾਦਾ ਨਹੀਂ ਪਾਉਂਦੀਆਂ। ਪ੍ਰਸ਼ਾਦਾ ਪਾਇਆ ਕਰੋ, ਕਿਉਂਕਿ ਨਾਲੇ ਤਾਂ ਉਹਦੇ ਨਾਲ ਤੁਹਾਡੇ ਘਰ ਦਾ ਦਸਵੰਧ ਜਾਂਦਾ ਤੇ ਨਾਲੇ ਉਹਦੇ ਨਾਲ ਤੁਹਾਡੇ ਘਰ ਦੇ ਵਿੱਚ ਬਹੁਤ ਬਰਕਤ ਆਉਂਦੀ ਨੇ। ਕਿਉਂਕਿ ਗੁਰੂ ਘਰਾਂ ਦੇ ਵਿੱਚ ਜਿਹੜਾ ਆਪਾਂ ਕਹਿੰਦੇ ਵੀ ਪ੍ਰਸਾਦਾ ਇਕੱਠਾ ਕਰਕੇ ਲੈ ਕੇ ਜਾਂਦੇ ਨੇ, ਉੱਥੇ ਬਹੁਤ ਵਿਚਾਰੇ ਢਿੱਡ ਭਰਦੇ ਆ ਹਨਾ, ਗਰੀਬ ਵੀ ਆਉਂਦੇ ਹੈਗੇ ਵਿਚਾਰੇ, ਹੋਰ ਮਾੜੇ ਮੰਗਤੇ ਵੀ ਆਉਂਦੇ ਆ ਨਾ, ਵੀ ਉਹਨਾਂ ਦੇ ਨਾ ਅੰਦਰੋਂ ਚਾਹੇ ਉਹ ਆਪ ਚਾਹੇ ਅਸੀਸ ਨਾ ਦੇਣ, ਪਰ ਅੰਦਰੋਂ ਅਸੀਸ ਜ਼ਰੂਰ ਆਉਂਦੀ ਹੈ। ਤੁਸੀਂ ਮਹੀਨਾ ਦੋ ਮਹੀਨੇ ਮੇਰੇ ਕਹੇ ਤੋਂ ਲਗਾਤਾਰ ਇਹ ਕੰਮ ਕਰਨ ਲੱਗ ਜਾਓ ਨਾ, ਚਾਰ ਪੰਜ ਪ੍ਰਸ਼ਾਦੇ ਤੁਸੀਂ ਬਣਾਉਣੇ ਆ, ਥੋੜਾ ਉਤੇ ਮਿੱਠਾ ਵਗੈਰਾ ਲਾ ਲਓ ਜਾਂ ਕੁਝ ਵੀ ਕਰ ਲਓ ਹਨਾ। ਤੁਹਾਡੇ ਘਰ ਦਾਲ ਸਬਜ਼ੀ ਨਹੀਂ ਹੈਗੀ ਤਾਂ ਤੁਸੀਂ ਇਸ ਤਰੀਕੇ ਨਾਲ ਵੀ ਕੁੱਤੇ ਬਿੱਲਿਆਂ ਨੂੰ ਪਾ ਦਿਓ, ਪੰਛੀਆਂ ਨੂੰ ਪਾ ਦਿਓ। ਕਈ ਮੇਰੀ ਭੈਣਾਂ ਕਹਿਣਗੀਆਂ ਵੀ ਸ਼ਹਿਰਾਂ 'ਚ ਰਹਿਣਾ ਸਾਨੂੰ ਇਦਾਂ ਨਾ, ਤਾਂ ਤੁਸੀਂ ਉਹਦੇ ਟੁਕੜੇ ਕਰਕੇ ਨਾ ਥੋੜਾ ਜਿਹਾ ਮਿੱਠਾ ਲਾ ਕੇ ਤੁਸੀਂ ਕੋਠੇ ਉੱਪਰ ਪਾ ਦਿਓ। ਕਿਉਂਕਿ ਮੈਨੂੰ ਇੱਕ ਬਹੁਤ ਪਹਿਲਾਂ ਮਹਾਂਪੁਰਸ਼ ਮਿਲੇ ਸੀਗੇ ਹਨਾ, ਰਿਸ਼ੀ ਮੁਨੀ ਸੀਗੇ, ਉਹ ਹਰਿਦੁਆਰ ਸੌਰੀ ਇੱਧਰ ਆਪਣੇ ਰਿਸ਼ੀਕੇਸ਼ ਵੱਲ ਤੋਂ ਮਿਲੇ ਸੀਗੇ ਨਾ, ਉਹ ਸਾਡੇ ਘਰ ਚਾਰ ਪੰਜ ਦਿਨ ਲਾ ਕੇ ਵੀ ਗਏ ਸੀ। ਤੇ ਉਹ ਨਾ ਬਿਰਾਗੀ ਸਾਧੂ ਸੀਗੇ, ਤੇ ਉਹ ਕਹਿੰਦੇ ਸੀਗੇ, ਉਹਨਾਂ ਨੇ ਮੈਨੂੰ ਦੱਸਿਆ ਸੀਗਾ ਇੱਕ ਵਾਰੀ ਮੇਰੇ ਪਤੀ ਜੀ ਨੇ ਬਾਹਰ ਜਾਣਾ ਸੀਗਾ, ਤੇ ਪਰ ਬਾਹਰ ਜਾਂਦੇ ਜਾਂਦੇ ਚਲੋ ਇਤਨੇ ਵਾਹਿਗੁਰੂ ਜੀ ਨੇ ਸਰਕਾਰੀ ਨੌਕਰੀ ਬਖਸ਼ਤੀ ਉਹਨਾਂ ਨੂੰ ਹਨਾ। ਤੇ ਉਹ ਨਾ ਕਹਿੰਦੇ ਸੀਗੇ, ਕਹਿੰਦੇ ਵੀ ਜਿਨ੍ਹਾਂ ਦਾ ਵਿਦੇਸ਼ ਜਾਣਾ, ਜਿਨ੍ਹਾਂ ਨੇ ਜਿਨ੍ਹਾਂ ਦਾ ਕੋਈ ਕੰਮ ਨਾ ਬਣਦਾ ਹੋਵੇ ਨਾ, ਤਾਂ ਉਹ ਨਾ ਦੋ ਚਾਰ ਰੋਟੀਆਂ ਜਾਂ ਥੋੜੇ ਕੋਣੇ ਪਕੌੜੇ ਵਗੈਰਾ ਬਣਾ ਕੇ ਨਾ, ਉਹ ਤਾਂ ਚਲੋ ਮੰਗਲਵਾਰ ਵਾਲੇ ਦਿਨ ਉਹਨਾਂ ਨੇ ਦੱਸਿਆ ਸੀ, ਤੁਸੀਂ ਕਿਸੇ ਦਿਨ ਵੀ ਕਰ ਲਓ, ਕਿਉਂਕਿ ਸਿੱਖੀ ਦੇ ਵਿੱਚ ਇਦਾਂ ਦਾ ਕੋਈ ਉਹ ਨਹੀਂ ਹੈਗਾ ਦਿਨਾਂ ਦਾ। ਤੇ ਕਹਿੰਦੇ ਵੀ ਉਹਨੂੰ ਨਾ ਛੋਟੇ ਛੋਟੇ ਟੁਕੜੇ ਕਰਕੇ ਨਾ ਸੱਤ ਦੇ ਉੱਪਰ ਪਾਉਣ ਲੱਗ ਜਾਓ, ਤਾਂ ਤੁਹਾਡਾ ਕੋਈ ਵੀ ਅਜਿਹਾ ਕੰਮ ਨਹੀਂ ਜਿਹੜਾ ਨਾ ਬਣੇ। ਤਾਂ ਮੇਰੀਆਂ ਭੈਣਾਂ ਜਿਹੜੀਆਂ ਕਿ ਕਰਜ਼ੇ ਤੋਂ ਆਪਾਂ ਨੂੰ ਅੱਜ ਕੱਲ ਬਹੁਤ ਹਨਾ ਵੀ ਆਪਣੇ ਘਰੇ ਕਰਜ਼ਾ, ਮਿਹਨਤ ਵੀ ਕਰਦੇ ਆ ਪਰ ਉਹ ਮਿਹਨਤ ਪਤਾ ਹੀ ਨਹੀਂ ਲੱਗਦਾ ਵੀ ਕਿੱਧਰ ਉੜੀ ਜਾਂਦੀ ਹੈ। ਮਿਹਨਤ ਨੂੰ ਬਰਕਤ ਤਾਂ ਨਹੀਂ ਆਉਂਦੀ ਮਿਹਨਤ ਦੇ ਵਿੱਚ ਹਨਾ, ਕਿਉਂਕਿ ਆਪਣੇ ਘਰ ਦੇ ਵਿੱਚੋਂ ਪੋਜ਼ਿਟਿਵਿਟੀ ਹੀ ਖਤਮ ਹੋ ਚੁੱਕੀ ਹੈ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਜਦੋਂ ਵੀ ਕੋਈ ਕੰਮ ਕਰਨਾ ਹੈ, ਕਿਤੇ ਨੌਕਰੀ ਤੇ ਜਾਣਾ ਹੈ, ਦਿਹਾੜੀ ਤੇ ਜਾਣਾ ਹੈ, ਘਰ ਦਾ ਕੰਮ ਕਰਨ ਲੱਗਣਾ, ਤਾਂ ਪਹਿਲਾਂ ਅਰਦਾਸ ਕਰਨੀ ਕਿ ਵਾਹਿਗੁਰੂ ਜੀ ਮੈਂ ਇਹ ਕੰਮ ਕਰਨ ਲੱਗਿਆ, ਇਸ ਦੇ ਵਿੱਚ ਬਰਕਤਾਂ ਪਾਉਣੀਆਂ, ਤੇ ਜੋ ਮੈਂ ਕੰਮ ਕਰ ਰਿਹਾ ਇਸ ਦਾ ਦਸਵਾਂ ਹਿੱਸਾ ਗਰੀਬ ਦਾ ਮੂੰਹ ਤੇ ਗੁਰੂ ਕੀ ਗੋਲਕ ਵਿੱਚ ਪਵਾਉਂਦੇ ਰਹਿਣਾ। ਚਾਹੇ ਤੁਸੀਂ ਦਸ ਰੁਪਏ ਕਮਾਉਣੇ ਹੋ, ਉਹਦੇ ਚੋਂ ਵੀ ਤੁਸੀਂ ਨਾ ਪੰਜਾਹ ਪੈਸੇ ਅਗਰ ਗੁਰੂ ਸਾਹਿਬ ਜੀ ਨੂੰ ਭੇਟਾ ਕਰਿਆ ਆਵੋਗੇ ਜਾਂ ਕਿਸੇ ਗਰੀਬ ਨੂੰ ਦੇ ਦੋਗੇ, ਇਹਦੇ ਨਾਲ ਤੁਹਾਨੂੰ ਘਾਟਾ ਨਹੀਂ ਪੈਣ ਲੱਗਿਆ, ਇਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਬਰਕਤਾਂ ਮਿਲਣਗੀਆਂ।
ਥੋੜੇ ਕੁ ਦਿਨ ਪਹਿਲਾਂ ਦੀ ਗੱਲ ਹੈਗੀ ਹਨਾ, ਮੈਂ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਕਰਦੀ ਹੁੰਦੀ ਹਾਂ ਕਿ ਵਾਹਿਗੁਰੂ ਜੀ ਮੈਨੂੰ ਇੰਨੇ ਕੁ ਜੋਗਾ ਕਰ ਦਿਓ ਕਿ ਮੈਂ ਨਾ ਜਿਹੜੀਆਂ ਭੈਣਾਂ ਮੇਰੇ ਨਾਲ ਜੁੜੀਆਂ ਨੇ ਜਾਂ ਕੋਈ ਤੋਂ ਵੀ ਪਿੰਡ ਦੇ ਵਿੱਚੋਂ ਕਿਤੋਂ ਵੀ ਕੋਈ ਲਾ ਲਓ ਹਨਾ, ਵੀ ਕਿਸੇ ਬੱਚੇ ਦੀ ਫੀਸ ਭਰਨੀ ਜਾਂ ਕਿਸੇ ਭੈਣ ਭਰਾ ਨੂੰ ਕੋਈ ਰਾਸ਼ਨ ਪਾਣੀ ਲੈਣਾ ਜਾਂ ਕੋਈ ਵੀ ਲਾ ਲਓ ਹਨਾ, ਵੀ ਵੀ ਬਸ ਮੈਂ ਇੰਨੇ ਕੁ ਜੋਗਾ ਕਰ ਦੇ ਵੀ ਮੈਂ ਉਹਨਾਂ ਦੀ ਮਦਦ ਕਰ ਸਕਾਂ। ਤੇ ਕੁਝ ਦਿਨ ਪਹਿਲਾਂ ਹਨਾ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਕਿਸੇ ਭੈਣ ਦਾ ਇਦਾਂ ਕਿਸੇ ਬੱਚੇ ਦੀ ਫੀਸ ਦਾ ਥੋੜਾ ਜਿਹਾ ਕੀਤਾ ਹਨਾ, ਤੇ ਤੁਸੀਂ ਯਕੀਨ ਮੰਨਿਓ ਵੀ ਉਦੋਂ ਦਸ ਗੁਣਾ ਮੈਨੂੰ ਸ਼ਾਮ ਤੱਕ ਹੀ ਮਿਲ ਗਿਆ ਸੀ। ਵਾਹਿਗੁਰੂ ਜੀ ਤੇ ਭਰੋਸਾ ਰੱਖੋ, ਤੁਸੀਂ ਆਪਦੀ ਕਮਾਈ ਦੇ ਵਿੱਚੋਂ ਥੋੜਾ ਥੋੜਾ ਨਾ ਕਿਸੇ ਗਰੀਬ ਦਾ ਮਦਦ ਕਰੋ। ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਇਕੱਠੇ ਕਰਕੇ ਹਨਾ ਗੋਲਕਾਂ ਦੇ ਵਿੱਚ ਪਾਏ, ਕਿਉਂਕਿ ਅੱਜ ਕੱਲ ਗੋਲਕਾਂ ਨਾਲ ਵੀ ਬਹੁਤ ਕੁਝ ਹੋ ਰਿਹਾ, ਤੁਹਾਡਾ ਪੈਸਾ ਗਲਤ ਥਾਵੇਂ ਲੱਗਦਾ ਤੇ ਤੁਸੀਂ ਪਾਪਾਂ ਦੇ ਭਾਗੀ ਬਣ ਜਾਂਦੇ ਹੋ। ਗੁਰੂ ਘਰ ਦੇ ਵਿੱਚ ਕਿਸੇ ਚੀਜ਼ ਦੀ ਜ਼ਰੂਰਤ ਹੈ, ਕੁਝ ਬਣ ਰਿਹਾ ਤਾਂ ਤੁਸੀਂ ਉਹ ਚੀਜ਼ ਲਿਆ ਕੇ ਦੇ ਦਿਓ। ਅਦਰਵਾਈਜ਼ ਤੁਹਾਡੇ ਪਿੰਡ ਦੇ ਵਿੱਚ ਹਨਾ ਚਾਰ ਪੰਜ ਘਰ ਅਜਿਹੇ ਹੋਣਗੇ ਹੋਣਗੇ। ਮੈਂ ਅਕਸਰ ਕਹਿੰਦੀ ਹੁੰਦੀ ਹਾਂ ਵੀ ਜਿੰਨੇ ਵੀ ਤੁਸੀਂ ਹਨਾ ਅਮੀਰ ਹੋ, ਘੱਟੋ ਘੱਟ ਪਿੰਡ ਦੇ ਵਿੱਚ ਕਿੰਨੇ ਲੋਕ ਅਮੀਰ ਹੁੰਦੇ ਆ ਹਨਾ, ਉਹ ਤੁਸੀਂ ਨਾ ਜਿਵੇਂ ਕਿ ਕਿਸੇ ਗਰੀਬ ਦਾ ਘਰ ਨਹੀਂ ਪੈ ਰਿਹਾ, ਕਿਸੇ ਗਰੀਬ ਕੋਲੇ ਰਾਸ਼ਨ ਨਹੀਂ ਹੈਗਾ, ਕਿਸੇ ਗਰੀਬ ਬੱਚੇ ਦੀ ਪੜ੍ਹਾਈ ਨਹੀਂ ਹੈ ਨਾ, ਤਾਂ ਤੁਸੀਂ ਨਾ ਥੋੜੇ ਥੋੜੇ ਪੈਸੇ ਇਕੱਠੇ ਕਰਕੇ ਜਿਵੇਂ ਸੌ ਸੌ ਦੋ ਦੋ ਸੌ ਰੁਪਈਆ ਚਾਰ ਚਾਰ ਸੌ ਰੁਪਈਆ ਇਕੱਠੇ ਕਰਕੇ ਤਾਂ ਤੁਸੀਂ ਉਸ ਬੱਚੇ ਨੂੰ ਦਿਓਗੇ, ਉਹਦੀ ਫੀਸ ਭਰੀ ਜਾਊਗੀ, ਕਿਸੇ ਭੈਣ ਭਰਾ ਨੂੰ ਰਾਸ਼ਨ ਲੈ ਕੇ ਦੇਵੋਗੇ, ਉਹਦੇ ਘਰ ਦਾ ਗੁਜ਼ਾਰਾ ਚੱਲ ਜਾਊਗਾ। ਤਾਂ ਇਹ ਕੰਮ ਤੁਸੀਂ ਜ਼ਰੂਰ ਕਰਿਆ ਕਰੋ। ਤੇ ਇੱਕ ਤੁਸੀਂ ਜੋ ਮੈਂ ਕਹਿਣੀ ਹੁੰਦੀ ਆ ਅਕਸਰ ਕਿ ਜਪਜੀ ਸਾਹਿਬ ਜੀ ਦਾ ਪਾਠ ਸਵੇਰੇ ਕਰਕੇ ਤੁਸੀਂ ਆਪਣੇ ਘਰ ਦੇ ਵਿੱਚ ਸਿੱਟਾ ਦੇਣਾ। ਜਿਹੜੀ ਤੁਸੀਂ ਮਿਹਨਤ ਕਰੋਗੇ ਨਾ, ਅਗਰ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਰੋਗੇ ਤਾਂ ਤੁਹਾਡੀ ਮਿਹਨਤ ਨੂੰ ਤੁਹਾਨੂੰ ਦਸ ਗੁਣਾ ਫਲ ਮਿਲੂਗਾ। ਦੇਖੋ ਮਿਹਨਤ ਕਰਨਾ ਹਰ ਇੱਕ ਦਾ ਫਰਜ਼ ਹੈ, ਪਰਿਵਾਰ ਦੇ ਜਿੰਨੇ ਵੀ ਜੀ ਆ ਹਨਾ ਸਾਰੇ ਮਿਹਨਤ ਕਰੋ। ਭੈਣਾਂ ਨੇ ਬਾਹਰ ਜਾ ਕੇ ਨਹੀਂ ਕਰ ਸਕਦੀਆਂ, ਘਰ ਅੱਜ ਕੱਲ੍ਹ ਬਹੁਤ ਕੰਮ ਨੇ, ਸਿਲਾਈ ਕਢਾਈ ਹੈ, YouTube ਤੇ ਤੁਹਾਡੇ ਕੋਈ ਕੋਈ ਟੈਲੈਂਟ ਹੈ ਤੁਸੀਂ ਉਹ ਕਰੋ, ਬਹੁਤ ਪੈਸਾ ਤੁਸੀਂ ਕਮਾ ਸਕਦੇ ਹੋ ਅਗਰ ਤੁਸੀਂ ਮਿਹਨਤ ਕਰੋ ਨਾ। ਇਹ ਸਾਰਾ ਦਿਨ ਰੋਣੇ ਬਹਿ ਕੇ ਰੋਣਾ ਹਨਾ ਵੀ ਮੈਂ ਤਾਂ ਕੁਝ ਨਹੀਂ ਕਰ ਸਕਦਾ, ਮੈਂ ਤਾਂ ਆਏ ਆ ਜੀ, ਇਹ ਆ, ਦੇਖੋ ਇਹ ਬਹਾਨੇ ਨੇ। ਅੱਜ ਕੱਲ ਇੱਕ ਔਰਤ ਜੇ ਚਾਹੇ ਤਾਂ ਉਹ ਆਪਦੇ ਸਾਰੇ ਘਰ ਨੂੰ ਚਲਾ ਸਕਦੀ ਹੈਗੀ ਤੇ ਆਪਦੇ ਪਰਿਵਾਰ ਨੂੰ ਵੀ ਸੰਭਾਲ ਸਕਦੀ ਹੈਗੀ। ਆਪਾਂ ਤਾਂ ਘਰ ਦੇ ਕੰਮ ਕਰਕੇ ਨਹੀਂ ਖੁਸ਼ ਤੇ ਆਪਣੇ ਘਰ ਦੇ ਵਿੱਚ ਬਰਕਤਾਂ ਕਿੱਥੋਂ ਆਉਣਗੀਆਂ। ਸਵੇਰੇ ਕਲੇਸ਼ ਚੱਲ ਪੈਂਦਾ, ਮੈਂ ਕਿਹੜਾ ਤੁਹਾਡੀ ਨੌਕਰਾਣੀ ਲੱਗੀ ਆ, ਮੈਂ ਕਿਹੜਾ ਤੁਹਾਡੇ ਆਏ ਆ ਹਨਾ। ਇਹ ਕੰਮ ਆਪਣਾ ਫਰਜ਼ ਹੈ ਤੇ ਤੁਸੀਂ ਇਹ ਜ਼ਰੂਰ ਕਰੋ। ਤੇ ਤੁਰਦੇ ਫਿਰਦੇ ਤੁਸੀਂ ਵਾਹਿਗੁਰੂ ਜੀ ਦਾ ਸਿਮਰਨ ਤੇ ਚੌਪਈ ਸਾਹਿਬ ਜੀ ਦੇ ਪੰਜ ਪਾਠ ਡੇਲੀ ਕਰਨ ਲੱਗ ਜਾਓ ਤਾਂ ਤੁਹਾਡੇ ਸਿਰ ਤੇ ਜਿੰਨਾ ਵੀ ਕਰਜ਼ਾ ਹੈ ਨਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਗੁਰੂ ਸਾਹਿਬ ਜੀ ਨੇ ਕਦੋਂ ਤਾਰਤਾ। ਪੰਜ ਪਾਠ ਚੌਪਈ ਸਾਹਿਬ ਜੀ ਦੇ ਤੁਰਦੇ ਫਿਰਦੇ, ਕਿਉਂਕਿ ਪੰਜ ਕੁ ਮਿੰਟ ਦਾ ਪਾਠ ਹੈ, ਤੁਸੀਂ ਅਗਰ ਯਾਦ ਕਰ ਲਓਗੇ ਤਾਂ ਤੁਸੀਂ ਜਾਣਾ ਦਿਨ ਦੇ ਵਿੱਚ ਚਾਹੇ ਪੰਜਾਹ ਪੰਜਾਹ ਪਾਠ ਕਰ ਲਓ। ਮੇਰੀ ਇਹੀ ਆਦਤ ਹੈ, ਮੈਂ ਚੌਪਈ ਸਾਹਿਬ ਜੀ ਦੇ ਪਾਠ ਹਰ ਟਾਈਮ ਕਰਦੀ ਰਹਿੰਦੀ ਹਾਂ, ਜਦੋਂ ਵੀ ਹਨਾ ਕਈ ਵਾਰ ਵਿਸਰ ਵੀ ਜਾਂਦਾ ਕਿਉਂਕਿ ਆ ਦੁਨਿਆਵੀ ਇਨਸਾਨ ਆ ਹਨਾ, ਆਪਾਂ ਵੀ ਕਿਹੜਾ ਕੋਈ ਉਹ ਆ। ਤੇ ਤਾਂ ਤੁਸੀਂ ਜ਼ਰੂਰ ਇਹ ਕਰਿਆ ਕਰੋ। ਤਾਂ ਦੇਖਿਓ ਤੁਸੀਂ ਜਿਹੜੀ ਮੈਂ ਤੁਹਾਨੂੰ ਇਹ ਚੀਜ਼ ਦੱਸੀ ਹੈ, ਪੰਜ ਚੌਪਈ ਸਾਹਿਬ ਜੀ ਦੇ ਪਾਠ, ਇੱਕ ਜਪਜੀ ਸਾਹਿਬ ਜੀ ਦਾ ਪਾਠ ਤੇ ਪ੍ਰਸ਼ਾਦਾ ਬਣਾ ਕੇ ਇਦਾਂ ਕਰਨਾ, ਤਾਂ ਦੇਖਿਓ ਤੁਹਾਡਾ ਕਰਜ਼ਾ ਕਿਵੇਂ ਲਹਿੰਦਾ। ਤੇ ਮਿਹਨਤ ਕਰਨੀ ਤੇ ਵਾਹਿਗੁਰੂ ਜੀ ਨੇ ਫਲ ਲਾਉਣਾ, ਉਹ ਜ਼ਰੂਰ ਲਾਉਣਗੇ। ਵਿਸ਼ਵਾਸ ਰੱਖਿਓ ਕਿ ਇੱਕ ਦਿਨ ਵਾਹਿਗੁਰੂ ਜੀ ਸਾਡੀ ਕਿਸਮਤ ਜ਼ਰੂਰ ਬਦਲਣਗੇ। ਤਾਂ ਹੁਣ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।